ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਨੇਰ ਦੇ ਵਿੱਚ। ਸਨੇਰ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਇਹ ਪਿੰਡ ਰਹਿ ਜਾਂਦਾ ਜਦੋਂ ਆਪਾਂ ਮਿੱਤਰੋ ਵੱਡੇ ਹਾਈਵੇ ਤੋਂ ਉੱਤਰ ਕੇ ਜੀਰੇ ਨੂੰ ਵੜਦੇ ਆ, ਜੀਰੇ ਦਾ ਪਹਿਲਾ ਗੇਟ ਆ ਜਿਹੜਾ, ਉਹ ਗੇਟ ਤੋਂ ਥੋੜ੍ਹਾ ਜਿਹਾ ਆਪੋਜ਼ਿਟ ਸਾਹਮਣੇ ਇੱਧਰਲੇ ਪਾਸੇ ਨੂੰ ਮੁੜ ਕੇ, ਮੰਨ ਲਓ ਤੁਸੀਂ ਫਰੀਦਕੋਟ ਵਾਲੇ ਪਾਸੇ ਨੂੰ ਦੂਰੀ ਤੈਅ ਕਰਦੇ, ਫਿਰ ਗੁਰਦੁਆਰੇ ਵਾਲੀ ਸਾਈਡ ਤੇ ਮੁੜ ਜਾਣਾ ਤੇ ਗੁਰਦੁਆਰਾ ਸਾਹਿਬ ਦੇ ਕੋਲੋਂ ਦੀ ਲੰਘ ਕੇ ਸਿੱਧੀ ਸੜਕ ਆ ਜਿਹੜੀ ਉਹ ਸਨੇਰ ਪਿੰਡ ਦੇ ਵਿੱਚ ਐਂਟਰ ਹੁੰਦੀ ਆ। ਉੱਥੋਂ ਤੁਸੀਂ ਡਰਾਈਵਰ ਸਾਈਡ ਮੁੜ ਜਾਣਾ ਮਿੱਤਰੋ। ਡਰਾਈਵਰ ਸਾਈਡ ਮੁੜ ਕੇ ਅੱਗੇ ਆ ਜਾਊਗੀ ਪਾਰਕ ਤੇ ਪਾਰਕ ਤੋਂ ਬਿਲਕੁਲ ਸਾਹਮਣੇ ਬਾਈ ਹੁਣਾਂ ਦੀ ਘਰ ਨੂੰ ਗਲੀ ਆਉਂਦੀ ਆ। ਬਾਈ ਸਰਬਜੀਤ ਦਾ ਘਰ ਪੁੱਛ ਲਓ ਜਿੱਥੋਂ ਮਰਜ਼ੀ ਬਾਈ। ਤੇ ਬਾਈ ਹੁਣਾਂ ਨੂੰ ਇੱਕ ਮੈਂਹ ਵੇਚਣੀ ਆ ਬਾਈ ਮਿੱਤਰੋ। ਤੀਜਾ ਸੂਆ ਇਹ ਮੈਂਹ ਸੂੰਦੀ ਆ, ਸੂਣ ਵਾਲੀ ਆ, 5-4 ਦਿਨ ਦੀ ਕੱਚੀ ਆ। ਪਹਿਲੇ ਸੂਏ 11 ਕਿਲੋ ਦੁੱਧ, ਦੂਜੇ ਸੂਏ 13 ਕਿਲੋ ਦੁੱਧ ਇਹਨੇ ਕੰਡੇ ਦੇ ਉੱਤੇ ਐਨ ਧਰਿਆ ਹੋਇਆ। ਐਤਕੀ ਮਾਲਕਾਂ ਦੇ ਵੀ 15 ਦੇ ਦੂਗੀ, ਪਰ ਤੁਸੀਂ 13 ਦੀ ਉਮੀਦ ਤੇ ਬਾਈ ਖਰੀਦਣੀ ਆ। ਅੱਗੇ ਤੁਹਾਡੀ ਸੇਵਾ ਤੇ ਡਿਪੈਂਡ ਆ ਵੀ ਤੁਸੀਂ ਇਹਦੇ ਥੱਲੋਂ 15 ਚੋਣੀ ਆ ਕਿ ਤੁਸੀਂ ਇਹਨੂੰ 10 ਤੇ ਰੱਖਦੇ ਆ। ਲੇਵੇ ਲੂਵੇ ਵੱਲੋਂ ਮੈਂਹ ਬੜੀ ਜ਼ਬਰਦਸਤ ਆ। ਥੋੜੀ ਜਿਹੀ ਲੋ ਕੁਆਲਿਟੀ ਵੀਡੀਓ ਦੀ ਆ, ਮਾਫੀ ਮੰਗਦੇ ਆ ਕਿਉਂਕਿ ਹਨੇਰਾ ਹੋ ਗਿਆ ਸੀ। ਲਾਈਟ ਜਿਹੜੀ ਉਹ ਗੱਡੀ ਦੀ ਜਗਾ ਕੇ ਵੀਡੀਓ ਬਣਾ ਰਹੇ, ਇਸ ਕਰਕੇ ਤੁਹਾਨੂੰ ਨਜ਼ਦੀਕ ਥੋੜਾ ਜਿਹਾ ਦਿਸੂਗਾ, ਪਰ ਫਿਰ ਵੀ ਥਣ ਲੇਵਾ ਤੁਹਾਨੂੰ ਤਨਦੇਹੀ ਦੇ ਨਾਲ ਦਿਖਾ ਕੇ ਜਾਵਾਂਗੇ। ਲੇਵਾ ਇੱਕ ਵਾਰੀ ਵੇਖੋ ਕਰਮ ਵਾਲੀ। ਲੈ ਵੀ ਦੀਪ ਸਿਆਂ, ਕੈਮਰਾ ਨੇੜੇ ਕਰਦੇ ਥਣਾਂ ਦੇ, ਇੱਕ ਵਾਰੀ ਆਪਾਂ ਥਣ ਲੇਵਾ ਜ਼ਰੂਰ ਦਿਖਾ ਦਈਏ ਦਾ ਕਰਮ ਵਾਲੀ ਦਾ। ਪੂਰੀ ਪਲੀ ਸਭੀ ਵਜਨ ਵਾਲੀ ਮੈਂਹ, ਗੋਲ ਮਟੋਲ, ਕੱਦ ਦੇ ਵਿੱਚ ਦਰਮਿਆਨੀ ਆ, ਲੇਵੇ ਵਾਲੇ ਪੱਖ ਤੋਂ ਕਰਮ ਵਾਲੀ ਪੂਰੀ ਮਜ਼ਬੂਤ ਆ, ਸਿੰਗ ਮੱਥੇ ਮੂੰਹ ਮੱਥੇ ਲੱਗਦੀ ਆ, ਫੈਟ ਦੁੱਧ ਘਿਓ ਪੂਰਾ ਚੰਗਾ ਦਿੰਦੀ, ਸੀਲ ਠੰਡੀ ਆ, ਚੋਣ ਦੇ ਵਿੱਚ ਰੂੰ ਵਾਂਗੂ ਪੋਲੀ ਆ ਮਿੱਤਰੋ। ਮਾਲਕਾਂ ਦੇ ਕਹਿਣ ਅਨੁਸਾਰ ਵੀ ਸਾਡੇ ਘਰੇ ਪਸ਼ੂ ਜ਼ਿਆਦੇ ਹੋ ਗਏ ਤਾਂ ਕਰਕੇ ਵੇਚਣੀ ਆ, ਨਹੀਂ ਤਾਂ ਮੈਂਹ ਵੇਚਣ ਵਾਲੀ ਨਹੀਂ ਸੀ। ਤੇ ਇਹੋ ਜਿਹੀ ਮੈਂਹ ਜਿਹੜੇ ਘਰੇ ਭਰਾ ਦੁੱਧ ਪੀਣ ਨੂੰ ਲੈਣੀ ਚਾਹੁੰਦੇ ਆ ਤੇ ਉਹਨਾਂ ਨੂੰ ਬਈ ਲੈਸਨ ਲੈ ਲੈਣੀ ਚਾਹੀਦੀ ਆ, ਕਿਉਂਕਿ ਚਲੋ ਦੁੱਧ ਤਾਂ ਕਿਲੋ ਘੱਟ ਆ ਜੇ ਉਹ ਗੱਲ ਵੱਖਰੀ ਆ, ਪਰ ਜਿਹੜਾ ਪਸ਼ੂ ਚੰਗਾ ਦੁੱਧ ਦੇ ਦੇਵੇ ਉਹਦੇ ਨਾਲ ਦਾ ਨਜ਼ਾਰਾ ਨਹੀਂ ਹੁੰਦਾ ਮਿੱਤਰੋ। ਸੀਲ ਠੰਡੀ ਆ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਜੇ ਤੁਹਾਨੂੰ ਮੈਂਹ ਪਸੰਦ ਆ ਤਾਂ ਤੁਸੀਂ ਸਨੇਰ ਪਿੰਡ ਦੇ ਵਿੱਚ ਜਾ ਕੇ ਬਾਈ ਸਰਬਜੀਤ ਦਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਗੱਲਬਾਤ ਕਰਕੇ ਮੈਂਹ ਖਰੀਦ ਸਕਦੇ ਆ। 1,35,000 ਰੁਪਿਆ ਡਿਮਾਂਡ ਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ, ਜਲਦ ਮਿਲਦੇ ਆ ਫਿਰ, ਧੰਨਵਾਦ।